ਆ ਮੰਮੀ, ਵੇਖਿਆ ਵੀਰ ਦੇ ਕੰਮ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਸੀ, ਆਖੇ ਪੈਸੇ ਚੋਰੀ ਦੇ ਦਿਆ ਕਰੂੰਗਾ। ਦੱਸ, ਸਾਡਾ ਹੀ ਘਰ, ਸਾਡਾ ਹੀ ਸਾਰਾ ਕੁਛ, ਤੇ ਅਸੀਂ ਪੈਸੇ ਚੋਰੀ ਲਈਏ? ਕੀ ਗੱਲ, ਅਸੀਂ ਚੋਰਨੀਆਂ ਵੀ ਚੈਨਾ ਕੋ ਭੀਖ ਮੰਗਣੀ ਆ?
ਉਹਨਾਂ ਦਾ ਇਰਾਦਾ ਵਾ ਵੀ ਇਹਨਾਂ ਨੂੰ ਬੁਰੇ ਬਣਾਵਾਂਗੇ, ਇਹਨਾਂ ਦੀ ਕਿਹੜੀ ਗੱਲ ਵਾ, ਇਹਨਾਂ ਨੂੰ ਕਹਿ ਦੂੰਗਾ ਵੀ ਚੋਰੀ ਲੈ ਲੈ ਪੈਸੇ ਤੇ ਮੁੜ ਕੇ ਸਾਡਾ ਨਾਂ ਲਾ ਦੂਗਾ, ਸਾਡਾ ਹੀ ਘਰ ਤਾਂ ਸਾਨੂੰ ਚੋਰ ਬਣਾਉਣ ਡਿਆ, ਕਿੱਡੀਆਂ ਮਾੜੀਆਂ ਆਦਤਾਂ ਦੱਸਣ ਡਿਆ ਸਾਨੂੰ ਇਹ।
ਵੀਰ ਭਾਲਦਾ ਭਾਬੀ ਵਾਲੇ ਕੰਮ, ਭਾਬੀ 'ਚ ਇਹ ਆਦਤਾਂ ਵਾ ਵੀ ਇੱਥੋਂ ਚੀਜ਼ ਲਈ ਤੇ ਨਾਮ ਕਰਤਾ ਉਹਦਾ। ਸਾਡੇ 'ਚ ਇਹ ਕੰਮ ਨਹੀਂ ਹੈਗੇ, ਜੇ ਘਰੋਂ ਚੀਜ਼ ਲਵਾਂਗੇ ਤਾਂ ਘਰੋਂ ਹੀ ਦੱਸਾਂਗੇ। ਅੱਜ ਚੋਰੀ ਪੈਸੇ ਲੈ ਲੈਂਦੀਆਂ ਤੇ ਕੱਲ ਨੂੰ ਅਸੀਂ ਕੋਈ ਚੀਜ਼ ਵੀ ਲਿਆਉਣੀ, ਉਹ ਵੀ ਤੇ ਡਰ ਡਰ ਲਿਆਉਂਦੀਆਂ ਵੀ ਅਗਲੇ ਪੁੱਛਣਗੇ ਕਿੱਥੋਂ ਆਈ ਆ।
ਤੇ ਨਾਲੇ ਉਹਦੀਆਂ ਅੱਖਾਂ ਤਾਂ ਨਹੀਂ ਨਿਕਲਣੀ ਚੀਜ਼, ਉਹਨੇ ਨੀ ਪੁੱਛਣਾ ਵੀ ਕਿੱਥੋਂ ਪੈਸੇ ਲੈਣ ਡੀਆਂ ਤੇ ਕੀ ਕਰਨ ਡੀਆਂ। ਆਖਰ ਇੱਕ ਦਿਨ ਤਾਂ ਸੱਚਾ ਕੰਮ ਸੱਚਾਈ ਦਾ ਪਤਾ ਲੱਗਣਾ ਹੀ ਆ।
ਆ ਵੀ ਚਾਹੇ ਤਾਂ ਕੋਈ ਅਸੀਂ ਕੰਮ ਕਰਦੀਆਂ ਵੇ, ਚਾਹੇ ਸਾਨੂੰ ਕੁਝ ਕਰਨਾ ਆਉਂਦਾ ਹੋਵੇ ਤੇ ਅਸੀਂ ਚੱਲ ਪਤਾ ਵਾ ਵੀ ਹਾਂ ਆਪਣੀ ਸਵਾਈ ਕਰਨੀ ਆ, ਵੀ ਪੈਸੇ ਚਾਰ ਆਉਣ ਡੇ ਆ, ਤੇ ਐਦਾਂ ਉਹਨੇ ਕਿੱਥੋਂ ਦੱਸਣਾ? ਅਗਲੀ ਨੇ ਤੇ ਇਹੀ ਕਹਿਣਾ ਵੀ ਤਾਂ ਕੀ ਕਰਦੀਆਂ ਫਿਰਦੀਆਂ ਤੇ ਕੀ ਨਹੀਂ ਕਰਦੀਆਂ ਫਿਰਦੀਆਂ।
ਚੱਲ ਕੋਈ ਨਹੀਂ, ਅਸੀਂ ਪੈਸੇ ਲੈਣੇ ਕਿਉਂ ਆ? ਜਦੋਂ ਲਵਾਂਗੇ ਸਾਦੀ ਪੈਸੇ ਲਵਾਂਗੇ, ਸਾਨੂੰ ਚੋਰੀ ਪੈਸੇ ਲੈਣ ਦੀ ਕੋਈ ਲੋੜ ਨੀ ਗੀ। ਅਸੀਂ ਕੋਈ ਚੋਰ ਬਣਨਾ, ਨਾਲੇ ਨਾਲੇ ਆਪਣਾ ਘਰ ਗੁਣਾ, ਨਾਲੇ ਪੜੂਆ ਖਾਣਾ, ਸਾਨੂੰ ਕੀ ਲੋੜ ਵਾ? ਟੌਰ ਨਾਲ ਪੈਸੇ ਲਵਾਂਗੇ ਤੇ ਟੌਰ ਨਾਲ ਖਰਚਿਆ ਕਰਾਂਗੇ।
ਵਿਚਲੀ ਗੱਲ ਤੇ ਹੁਣ ਇਹ ਆ, ਵੀਰ ਨੂੰ ਸੁਣਾਇਆ ਜੋ ਵਾ ਤੁਸੀਂ ਵੀ ਮੈਂ ਆਪਣੀ ਪੈਲੀ ਵੱਖਰੀ ਕਰਨੀ ਆ, ਤਾਂ ਕਰਕੇ ਮਿਰਚਾਂ ਲੱਗੀਆਂ ਇਹਨਾਂ ਨੂੰ ਅਸਲ ਦੇ ਵਿੱਚ ਵੀ ਕਿਤੇ ਉਹੀ ਗੱਲ ਨਾ ਹੋਵੇ।
ਹਾਂ,
ਸਿੱਧਾ ਕਹੋ ਬਹਿ ਕੇ ਵੀ ਪੈਸੇ ਦੇਣੇ ਆ ਤੇ ਸਾਹਮਣੇ ਦੇ, ਨਹੀਂ ਤਾਂ ਚੋਰੀ ਚੋਰੀ ਵਾਲਾ ਕੰਮ ਕੋਈ ਨਹੀਂ ਹੈਗਾ, ਨਹੀਂ ਤੇ ਫਿਰ ਮੇਰਾ ਹਿੱਸਾ ਦੇ।
ਨਹੀਂ ਤੇ ਗੱਲ ਹੁਣ ਕੀਤੀ ਆ, ਹੁਣ ਝੋਨਾ ਝਾਨਾ ਵੜਦੇ ਫੇਰ ਕਰਾਂਗੇ ਗੱਲ। ਉਹਨੂੰ ਕਿਹੜਾ ਦੇਖਦਾ ਨੀ ਖਰਿਆ, ਤਾਂ ਹੀ ਕਿਹਾ ਵਾ ਵੀ ਅੱਡ ਅਸੀਂ ਰੋਟੀ ਪਕਾ ਲੈਂਦੇ ਹਾਂ, ਸਾਨੂੰ ਖਰਚਾ ਦੇ ਦੇ ਅੱਡ, ਤੇ ਤਾਂ ਕਰਕੇ ਡਿਆ ਵਾ, ਉਹਨੇ ਸਕੀਮਾਂ ਦਿੱਤੀਆਂ ਹੋਣ ਇਹਨੂੰ ਬਲਜੀਤ ਨੇ।
ਉਹ ਮੰਮੀ, ਵੀਰ ਵੀ ਬੜਾ ਚਲਾਕ ਆ ਵਿੱਚੋਂ ਵਿੱਚ, ਵੀਰ ਨੂੰ ਤੂੰ ਸਿੱਧਾ ਨਾ ਜਾਣੀ।
ਹੈ ਤੇ ਚਲਾਕ ਵਾ, ਉਹ ਤਾਂ ਮੈਨੂੰ ਪਤਾ ਵਾ, ਚਲਾਕ ਵਾ ਤੇ ਸਾਰੇ ਕੰਮ ਚੁੱਪ ਕਰਕੇ ਅੰਦਰੇ ਅੰਦਰ ਕਰੀ ਜਾਂਦਾ। ਚੱਲ ਕੋਈ ਗੱਲ ਨਹੀਂ, ਕੀਤਾ ਨਾ ਤੇਰੇ ਮਾਮੇ ਨੂੰ ਫੋਨ, ਉਹ ਆਂਦਾ ਮੈਂ ਦਿਹਾੜੀ ਤੱਕ ਆ ਜਾਊਂਗਾ, ਫੇਰ ਇਹਨੂੰ ਪਤਾ ਲੱਗੂਗਾ ਨਾ, ਉਹਦੇ ਸਾਹਮਣੇ ਦੱਸੂਗਾ ਨਾ ਵੀ ਕਿਹ ਚ ਕਸੂਰ ਆ ਕਿਹ ਚ ਨਹੀਂ, ਨਾਲੇ ਆਪੇ ਉਹਨੇ ਨਿਬੇੜ ਜਾਣਾ ਸਭ ਕੁਝ, ਤੂੰ ਟੈਨਸ਼ਨ ਨਾ ਲੈ।
ਉਹ ਮੰਮੀ, ਉਹਦਾ ਇਹ ਗੱਲੋਂ ਤੁਸੀਂ ਚੰਗਾ ਕੀਤਾ, ਆਪੀ ਮਾਮਾ ਆਊ ਨਾ ਫਿਰ ਇਹਨਾਂ ਦੇ ਚੰਗੇ ਕੰਨ ਖਿੱਚ ਕੇ ਜਾਊ, ਤੇ ਮਾਮੇ ਦੇ ਸਾਹਮਣੇ ਇਹਨਾਂ ਨੂੰ ਕੋਈ ਗੱਲ ਵੀ ਨਹੀਂ ਆਉਂਦੀ, ਐਵੇਂ ਮਿਊ ਮਿਊ ਕਰਦੇ ਰਹਿੰਦੇ ਫਿਰ ਦੋਵੇਂ ਜੀ।
ਵੇਖੀ ਤੇ ਇਹਨੇ ਕੁਸਕਣਾ ਨਹੀਂਗਾ, ਪਤਾ ਤੈਨੂੰ ਫੇਰ ਹੀ ਲੱਗਣਾ, ਹੁਣ ਨੀ ਉਹ ਤੁਹਾਡੇ ਆਖੇ ਨੀ ਇਹਨੇ ਲੱਗਣਾ।
ਮੈਂ ਤੇ ਕਹਿੰਨੀ ਆ ਭਾਬੀ ਦੀ ਮਾਂ ਨੂੰ ਵੀ ਸੱਦਣਾ ਚਾਹੀਦਾ ਸੀ, ਨਾਲੇ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਤੁਹਾਡੀ ਕੁੜੀ ਇੱਥੇ ਕੀ ਕੁਝ ਕਰਦੀ ਆ, ਵੀ ਕੱਲ ਨੂੰ ਜੇ ਤੇਰੀਆਂ ਨੋਵਾਂ ਇਦਾਂ ਕਰੂ ਤੇ ਫਿਰ ਕੀ ਕਰੂੰ ਤੂੰ?
ਤੇ ਭਾਬੀ ਦੇ ਮਾਂ ਨੇ ਭਾਬੀ ਵੱਲ ਦੀ ਗੱਲ ਕਰਨੀ, ਉਹਨੇ ਸਾਡੇ ਵੱਲ ਦੀ ਕਰਨੀ ਆ। ਕੋਈ ਨੀ ਆਂਦਾ ਹੁੰਦਾ ਵੀ ਸਾਡਾ ਧੀ ਪੁੱਤ ਮਾੜਾ ਵਾ, ਉਹਨਾਂ ਨੇ ਸਾਡੇ ਚ ਹੀ ਕਸੂਰ ਕੱਢ ਕੇ ਜਾਣਾ।
ਦਾ ਮੰਮੀ, ਸਾਡੇ ਚ ਕਿੱਦਾਂ ਕਸੂਰ ਕੱਢ ਜਾਣਗੇ? ਸਾਡਾ ਜਦ ਕੋਈ ਕਸੂਰ ਹੀ ਨਹੀਂ ਹੈਗਾ, ਕਸੂਰ ਤੇ ਸਾਰਾ ਭਾਬੀ ਦਾ ਵਾ।
ਤੇ ਉਹ ਐਡੀ ਚਲਾਕ ਵਾ, ਉਹਨੇ ਪਹਿਲਾਂ ਨਾ ਫੋਨ ਕਰ ਕਰਕੇ ਉਹਨਾਂ ਨੂੰ ਸਿਖਾ ਲਿਆ ਹੋਊਗਾ।
ਹਾਂਜੀ ਬੀਜੀ, ਹੋਰ ਸੁਣਾਓ, ਸਿਹਤਾਂ ਠੀਕ ਠਾਕ ਆ?
ਠੀਕ। ਹਾਂ, ਠੀਕ ਠਾਕ। ਮੈਂ ਤੁਹਾਡੇ ਘਰ ਕੰਮ ਆਈ ਸੀ ਇੱਕ।
ਕੀ ਕੰਮ ਹੈ ਬੀਜੀ?
ਮੈਂ ਤੇਰੀ ਸੱਸ ਨੂੰ ਮਿਲਣਾ ਸੀ।
ਉਹ ਤੇ ਕਿਤੇ ਗਏ ਆ, ਉਹ ਘਰ ਨਹੀਂ ਹੈਗੇ।
ਅੱਛਾ, ਚਲੋ ਕਦੋਂ ਕੁ ਨੂੰ ਆਉਣਗੇ?
ਉਹਨਾਂ ਨੂੰ ਟਾਈਮ ਲੱਗ ਜਾਣਾ ਵਾ, ਤੁਸੀਂ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ।
ਠੀਕ ਆ। ਮੈਨੂੰ ਨਾ ਇੱਕ ਦਿਨ ਆਂਦੇ ਸੀ ਵੀ ਸਾਡੀ ਬੁੱਢੀ ਦਾ ਰਿਸ਼ਤਾ ਕਿਤੇ ਚੰਗਾ ਹੋਵੇ ਤੇ ਸਾਨੂੰ ਦੱਸ ਪਾਈ।
ਅੱਛਾ ਜੀ।
ਤੇ ਹੁਣ ਮੈਨੂੰ ਮਿਲਿਆ ਸੀ ਰਿਸ਼ਤਾ।
ਅੱਛਾ, ਦੱਸੋ ਫਿਰ ਕਿੱਦਾਂ ਦਾ?
ਤੇ ਉਹ ਆਂ- ਮੁੰਡੇ ਦੀ ਨਾ ਅੱਧਾ ਕਿੱਲਾ ਪੈ ਗਿਆ, ਝੂਠ ਨਹੀਂ ਬੋਲਣਾ, ਤੇ ਬਾਕੀ ਪ੍ਰਾਈਵੇਟ ਕੰਮ ਕਰਦਾ ਵਾ।
ਹਾਏ ਹਾਏ ਬੀਜੀ, ਆ ਜ਼ਮੀਨ ਤੇ ਬਹੁਤ ਹੀ ਥੋੜੀ ਆ, ਨਾਲੇ ਨੌਕਰੀ ਵੀ ਪ੍ਰਾਈਵੇਟ ਆ। ਤੁਹਾਨੂੰ ਪਤਾ ਵਾ ਅੱਧੇ ਕਿੱਲੇ ਨਾਲ ਕੀ ਬਣਦਾ ਵਾ, ਅੱਜ ਕੱਲ ਜਿੰਨੀ ਮਹਿੰਗਾਈ ਚੱਲਣ ਡਈ ਆ।
ਪੁੱਤ, ਮੈਂ ਤਾਂ ਸੋਚਿਆ ਵੀ ਜਿਸ ਤਰ੍ਹਾਂ ਦੇ ਆਪ ਹੋਈਏ ਉਸ ਤਰ੍ਹਾਂ ਦਾ ਗੜੀ ਰਿਸ਼ਤਾ ਲੱਭਣਾ ਚਾਹੀਦਾ। ਹੁਣ ਜੇ ਛੇ ਸੱਤ ਕਿੱਲਿਆਂ ਵਾਲਾ ਲੱਭਾਂਗੇ, ਉਹਨਾਂ ਦੇ ਕਈ ਡਿਮਾਂਡਾਂ, ਤੇ ਇਹਨਾਂ ਦੀ ਕੋਈ ਮੰਗ ਨਹੀਂ, ਨਾਲੇ ਉਂਝ ਵੀ ਸਹੀ ਭਲੇ ਮਾਨਸ ਲੋਕ ਵਾ।
ਉਹ ਤਾਂ ਗੱਲ ਤੁਹਾਡੀ ਮੈਂ ਬੀਜੀ ਸਮਝਦੀ ਆ, ਪਰ ਇੰਨੀ ਥੋੜੀ ਪੈਲੀ ਨੂੰ ਅਸੀਂ ਨਹੀਂ ਕਰਨਾ, ਨਾ ਰਘਬੀਰ ਨੇ ਮੰਨਣਾ ਹੀ ਆ। ਤੁਹਾਨੂੰ ਪਤਾ ਹੀ ਉਹਨਾਂ ਦਾ ਸੁਭਾਅ। ਆਪ ਭਾਵੇਂ ਜਿੱਦਾਂ ਦਾ ਮਰਜ਼ੀ ਆ, ਚੱਲ ਪੈਲੀ ਬੰਨਾ ਵੀ ਸਹੀ ਆ, ਕੁੜੀ ਨੂੰ ਅਸੀਂ ਦੇ ਕੇ ਤੋਰਨਾ ਕੁਛ ਨਾ ਕੁਛ, ਫਿਰ ਵੀ ਥੋੜੀ ਨੌਕਰੀ ਚੱਜ ਦੀ ਹੋਵੇ, ਸੱਤ ਅੱਠ ਕਿੱਲੇ ਪੈਲੀ ਹੋਵੇ, ਫੇਰ ਗੱਲ ਬਣਦੀ ਆ। ਜੇ ਉਹੋ ਜਿਹਾ ਕੋਈ ਰਿਸ਼ਤਾ ਹੋਊਗਾ ਨਾ ਤੁਹਾਡੇ ਕੋਲ ਤੇ ਫੇਰ ਦੱਸਿਓ।
ਠੀਕ ਆ, ਮੈਂ ਤਾਂ ਆਖਿਆ ਚਲੋ ਦੱਸ ਦਿੰਦੀ ਆ, ਜੇ ਉਹਨਾਂ ਦੇ ਪਸੰਦ ਆਊ ਤੇ ਕਰ ਲੈਣਗੇ, ਨਹੀਂ ਤੇ ਫਿਰ ਕੋਈ ਚੰਗਾ ਵੇਖੂੰਗੀ ਤੇ ਫੇਰ ਦੱਸ ਪਾ ਦੂੰਗੀ।
ਚਲੋ ਕੋਈ ਨੀ ਬੀਜੀ, ਚਾਹ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਚਾਹ ਮੈਂ ਹੁਣੇ ਪੀਤੀ ਸੀ। ਮੈਂ ਕਿਹਾ ਚੱਲ ਮੈਨੂੰ ਉਹਨਾਂ ਨੇ ਆਖਿਆ ਸੀ ਵੀ ਸਾਨੂੰ ਇਸ ਤਰ੍ਹਾਂ ਕੋਈ ਦੱਸ ਪਾਇਓ ਰਿਸ਼ਤੇ ਦੀ, ਤੇ ਮੈਂ ਆਖਿਆ ਮੈਂ ਦੱਸ ਆਵਾਂ।
ਚਲੋ ਠੀਕ ਆ, ਨਹੀਂ ਤੇ ਫਿਰ ਮੈਂ ਦੁੱਧ ਗਰਮ ਕਰ ਲਾਂ?
ਕਿਸੇ ਚੀਜ਼ ਦੀ ਲੋੜ ਨਹੀਂ। ਹੁਣ ਇਹ ਹਜੇ ਬੱਚੇ ਆਏ ਸੀ ਬਾਹਰੋਂ ਤੇ ਉਹਨਾਂ ਨੇ ਵੀ ਚਾਹ ਪਾਣੀ ਬਣਾਇਆ ਤੇ ਮੈਂ ਪੀ ਕੇ ਤੇ ਸਿੱਧੀ ਆ ਗਈ ਆ।
ਅੱਛਾ ਜੀ, ਠੀਕ ਆ। ਹੁਣ ਜਦ ਮੰਮੀ ਨੂੰ ਘੜੀ ਲੱਗ ਜਾਣੀ, ਜੇ ਮੰਮੀ ਆ ਜਾਂਦੇ ਨਾ ਫੇਰ ਤੁਹਾਨੂੰ ਮੈਂ ਮਿਲਾ ਦੇਣਾ ਸੀ।
ਚਲ ਕੋਈ ਨਹੀਂ, ਨਹੀਂ ਤੇ ਮੈਂ ਹੀ ਕੱਲ੍ਹ ਨੂੰ ਆ ਜਾਊਂਗੀ।
ਚਲੋ ਠੀਕ ਆ। ਲੈ, ਐਡੇ ਮਾੜੇ ਘਰ ਰਿਸ਼ਤਾ ਕਰਕੇ ਤੇ ਸਾਰੀ ਉਮਰ ਦਾ ਸਿਆਪਾ ਸਾਡੇ ਭਾ ਦਾ ਪਿਆ ਰਹਿਣਾ ਸੀ। ਫੇਰ ਉਹਨੇ ਸੁਣਾ ਹੀ ਦਿੰਦੀ ਰਿਹਾ ਕਰਨਾ ਸੀ, ਕਦੀ ਕੋਹ ਦੇ ਜੋ ਤੇ ਕਦੀ ਕੋਹ ਦੇ ਜੋ, ਜਾਂ ਤੇ ਉਹਨੇ ਰੋਂਦੀ ਰਿਹਾ ਕਰਨਾ ਸੀ ਵੀ ਮੇਰੇ ਹਾਲਾਤ ਬੜੇ ਮਾੜੇ ਆ। ਅੱਧੇ ਕਿੱਲੇ ਨੂੰ ਕੌਣ ਰਿਸ਼ਤਾ ਕਰਨ ਡਿਆ ਈ ਓ? ਜੇ ਨਹੀਂ ਵੱਡਿਆਂ ਨਾਲ ਮੱਥਾ ਲੱਗਦਾ, ਉਹ ਕਮ ਸੇ ਕਮ ਦੋ ਤਿੰਨ ਕਿੱਲੇ ਤੇ ਹੋਣ, ਜਿੱਥੇ ਆਪਣੇ ਪਕਾਵੇ ਖਾਵੇ, ਜੋ ਮਰਜ਼ੀ ਕਰੇ, ਉਹ ਇੱਧਰ ਨੂੰ ਤਾਂ ਨਾ ਨਾ ਮੂੰਹ ਕਰੇ। ਆ ਕੁੜੀਆਂ ਦਾ ਤੇ ਅੱਜ ਕੱਲ ਇਹੋ ਹਿਸਾਬ ਕਿਤਾਬ, ਮਾੜੀ ਜਿਹੀ ਤੰਗੀ ਹੋ ਜੇ ਉਸੇ ਵੇਲੇ ਪੇਕਿਆਂ ਨੂੰ ਨੱਠਦੀਆਂ, ਜਾਂ ਮਾਵਾਂ ਨੂੰ ਫੋਨ ਕਰ ਦੇਣਗੀਆਂ ਜਾਂ ਭਰਾ ਭਰਜਾਈ ਨੂੰ ਤੰਗੀ ਦੇਣਗੀਆਂ। ਇਹੋ ਜਿਹੇ ਤੇ ਕੰਮ ਵਾ ਅੱਜ ਕੱਲ।
ਬਲਜੀਤ, ਆ ਬੀਬੀ ਕਿੱਧਰ ਆਈ ਸੀ ਅੱਜ?
ਹੂੰ। ਬੀਬੀ ਰਿਸ਼ਤਾ ਲੈ ਕੇ ਆਈ ਸੀ।
ਅੱਛਾ, ਤੇ ਫੇਰ?
ਪਰ ਪਰ ਮੈਂ ਜਵਾਬ ਦੇ ਦਿੱਤਾ।
ਹੱਦ ਵਾਲੀ ਗੱਲ ਆ ਤੇਰੀ, ਉਹ ਪਹਿਲਾ ਰਿਸ਼ਤਾ ਆਇਆ ਕੁੜੀ ਨੂੰ, ਤੂੰ ਉਹ ਵੀ ਨਾ ਕਰਤੀ ਆ।
ਤੇ ਕੀ ਕਰਦੀ ਫਿਰ? ਅੱਧਾ ਕਿੱਲਾ ਪੈਲੀ, ਪ੍ਰਾਈਵੇਟ ਉਹਦੀ ਨੌਕਰੀ। ਉਹ ਜੇ ਬੰਦੇ ਦੀ ਨੌਕਰੀ ਚੱਲ ਜੇ ਤੇ ਅੱਧੇ ਕਿੱਲੇ ਤੇ ਖਾਵੇ ਕੀ ਪਾਵੇ, ਦੱਸੋ ਪਹਿਲਾਂ।
ਅੱਛਾ, ਅੱਧਾ ਕਿੱਲਾ ਦੱਸਦੀ ਸੀ?
ਆਹੋ, ਹੁਣ ਮੈਨੂੰ ਇਹ ਦੱਸੋ, ਆ ਬੜੇ ਥਾਵਾਂ ਤੇ ਮੈਂ ਵੇਖਿਆ ਵਾ, ਜਿਨ੍ਹਾਂ ਦੀ ਜ਼ਮੀਨ ਨਹੀਂ ਨਾ ਹੁੰਦੀ ਉਹ ਰੋਂਦੀਆਂ ਹੀ ਫਿਰਦੀਆਂ ਵਾ। ਕਦੀ ਉਹਨਾਂ ਦੇ ਘਰ ਸੌਦਾ ਨਹੀਂ ਹੁੰਦਾ, ਕਦੀ ਉਹਨਾਂ ਦੇ ਲੀੜੇ ਚੱਜਦੇ ਨਹੀਂ ਹੁੰਦੇ। ਇਦਾਂ ਹੀ ਆ ਨਾ ਇਹੋ।
ਉਹ ਇਹ ਗੱਲ ਤੇਰੀ ਠੀਕ ਵਾ। ਚਲੋ ਜੀ, ਤੂੰ ਚੰਗਾ ਹੀ ਕਰਤਾ ਵਾ ਜਿਹੜਾ ਜਵਾਬ ਦੇ ਦਿੱਤਾ। ਜੇ ਵੇਖਣ ਗਏ ਹੁੰਦੇ ਫੇਰ ਵੀ ਜਵਾਬ ਦੇਣਾ ਹੀ ਪੈਣਾ ਸੀ।
ਉਹ ਤੇ ਗੱਲ ਆ। ਮੈਂ ਤੇ ਫਿਰ ਕਿਹਾ ਬੀਜੀ ਨੂੰ, ਮੈਂ ਕਿਹਾ ਵੀ ਮਾਸਾ ਸੱਤ ਅੱਠ ਕਿੱਲੇ ਤੇ ਹੋਣ ਜ਼ਮੀਨ ਦੇ। ਕਹਿੰਦੀ ਪੁੱਤ ਇੰਨੇ ਵੱਡਿਆਂ ਨਾਲ ਮੱਥਾ ਨਹੀਂ ਨਹੀਂ ਲਾਇਆ ਜਾਂਦਾ। ਮੈਂ ਕਿਹਾ
ਉਹ ਚੱਲ ਸੱਤ ਅੱਠ ਨੂੰ ਘੱਟ ਤੋਂ ਤਿੰਨ ਚਾਰ ਤੇ ਹੋਣਾ ਘੱਟ ਤੋਂ ਘੱਟ।
ਇਹੋ ਤੇ ਮੈਂ ਗੱਲ ਕਹਿੰਦੀ ਆ, ਚੱਲ ਆਪਣਾ ਬੰਦਾ ਖਾਵੇ ਪੀਵੇ ਜੋ ਮਰਜ਼ੀ ਕਰੇ, ਮੌਜਾਂ ਤੇ ਬੰਦਾ ਕਰਦਾ, ਕਮ ਸੇ ਕਮ ਜ਼ਿਆਦਾ ਨਹੀਂ ਵਧੀਆ ਪੱਧਰੇ ਪੱਧਰੇ ਬੰਦਾ ਲੀੜੇ ਪਾ ਲੇ, ਰੋਟੀ ਪਾਣੀ ਸੋਹਣਾ ਬੰਦਾ ਖਾਂਦਾ, ਦਾਲ ਰੋਟੀ ਮਿਲ ਜੇ ਤੇ ਬੜੀ ਵੱਡੀ ਗੱਲ ਹੁੰਦੀ ਆ।
ਆਹ ਇਹ ਗੱਲ ਤੇਰੀ ਸਿਆਣੀ ਆ।
ਤੇ ਫਿਰ ਮੈਂ ਜਵਾਬ ਦਿੱਤਾ, ਚੰਗਾ ਤਾਂ ਨਹੀਂ ਸੀ ਮੈਨੂੰ ਲੱਗਾ ਨਾ। ਵਿਚਾਰੀ ਚਾਹ ਪੀ ਕੇ ਗਈ, ਮੈਂ ਤੇ ਕਿਹਾ ਦੁੱਧ ਗਰਮ ਕਰ ਲੈਨੀ ਆ, ਤੇ ਮਨਾ ਹੀ ਕਰ ਗਏ ਫਿਰ।
ਅੱਛਾ। ਚੱਲ।
ਥੋੜਾ ਜਿਹਾ ਮਨ 'ਚ ਗੁੱਸਾ ਵੀ ਨਿੱਕਾ ਨਿੱਕਾ ਲੱਗ ਗਿਆ ਹੋਊਗਾ ਕਿ ਵੀ ਮੈਨੂੰ ਜ- ਉਹ ਲੱਗ ਜਾਂਦਾ ਵਿਚੋਲਿਆਂ ਨੂੰ ਵੀ ਨਾ ਮੂੰਹ ਤੇ ਹੀ ਨਾ ਕਰ ਦਿੱਤੀ ਆ।
ਨਹੀਂ, ਗੁੱਸਾ ਕਾਹਦਾ ਵਾ? ਲੈ ਹੁਣ ਇਹ ਵਿਚੋਲਿਆਂ ਦੇ ਗੁੱਸੇ ਕਰਕੇ ਅਸੀਂ ਕੁੜੀ ਥੋੜੀ ਰੋੜ ਦੇਣੀ ਆਪਣੀ।
ਹੁਣ
ਅਸੀਂ ਥੋੜਾ ਮਾੜਾ ਮੋਟਾ ਚੰਗਾ ਘਰ ਬਾਰ ਵੇਖਾਂਗੇ, ਫੇਰ ਹੀ ਰਿਸ਼ਤਾ ਕਰਾਂਗੇ।
ਚਲੋ ਕੋਈ ਨਹੀਂ,
ਐਦਾਂ ਥੋੜੀ ਕਿ ਇਹ ਜਣੇ ਖਣੇ ਨੂੰ ਕੁੜੀ ਦਾ ਹੱਥ ਫੜਾ ਦੇਣਾ ਵਾ।
ਕੋਈ ਗੱਲ ਨਹੀਂ, ਹੁਣ ਮੰਮੀ ਨੂੰ ਨਾ ਦੱਸਿਓ, ਮੰਮੀ ਆਵੇ ਟੈਨਸ਼ਨ ਲਊਗੀ ਫਿਰ।
ਮੰਮੀ ਨੂੰ ਕੀ ਦੱਸਣਾ ਵਾ, ਮੰਮੀ ਨੂੰ ਨੇ ਆਪ ਹੀ ਦੱਸ ਦੇਣਾ ਜੇ ਟੱਕਰ ਵੀ ਤੇ।
ਓਦਾਂ ਕਹਿੰਦੀ ਸੀ, ਕਹਿੰਦੀ ਜਦ ਮੰਮੀ ਆਊਗੀ ਨਾ ਮੈਂ ਫੇਰ ਫੇਰਾ ਮਾਰ ਕੇ ਜਾਊਂਗੀ, ਆ ਉਹਨੇ ਜਾਣਾ ਵਾ।
ਚੱਲ ਮੰਮੀ ਨੂੰ ਮੈਂ ਆਪੇ ਦੱਸ ਦੂੰਗਾ ਕਿ ਰਿਸ਼ਤਾ ਆਪਾਂ ਨਹੀਂਗਾ ਕਰਨਾ ਇੰਨੀ ਜ਼ਮੀਨ- ਘੱਟ ਜ਼ਮੀਨ ਵਾਲੇ ਨੂੰ।
ਠੀਕ ਆ।
ਆਹੋ।
ਪੁੱਤ ਪੜ੍ਹਨ ਡਈ ਆ?
ਹਾਂਜੀ, ਪੜ੍ਹਨਾ ਪੁੜਨਾ ਕੀ, ਉਹਦਾ ਕਿਤਾਬ ਪਈ ਸੀ, ਮੈਂ ਚੱਲ ਵੇਖ ਲੈਂਦੀ ਆ।
ਹੂੰ। ਅੱਛਾ।
ਤੁਸੀਂ ਕਿੱਧਰੋਂ ਆਏ ਆ?
ਆ ਮੈਂ ਤੇਰੀ ਤਾਈ ਵੱਲੋਂ ਹੀ ਆਈ ਆ। ਬੈਠੀ ਬੈਠੀ ਉਧਰ ਚਲ ਗਈ, ਘਰ ਵੀ ਮਨ ਹੀ ਸੜ ਜਾਂਦਾ ਕਿਸੇ ਵੇਲੇ, ਕੀ ਕਰੇ ਬੰਦਾ।
ਮੰਮੀ ਇੰਨਾ ਮੀਂਹ ਪੈਣ ਡਿਆ, ਕਿਤੇ ਬਹਿ ਜਾ ਕਰੋ ਹਾਂ ਟੇਕ ਕੇ। ਜ਼ਰੂਰ ਗਲੀ 'ਚ ਕੋਈ ਡਿੱਗ ਕੇ ਲੱਤ ਬਾਂਹ ਤੜਾਉਣੀ ਆ ਤੇ ਭਾਬੀ ਨੇ ਸਾਂਭਣਾ ਵੀ ਨਹੀਂ ਆ।
ਚੱਲ ਨਹੀਂ ਸਾਂਭਣਾ ਤਾਂ ਨਾ ਸਾਂਭੇ, ਅੱਗੇ ਕਿਹੜੀ ਕੋ ਆਸ ਵਾ। ਤੇ ਪਰ ਮੈਂ ਕਿਹਾ ਚੱਲ ਘੜੀ ਹੋਰ ਨਹੀਂ, ਦਿਲ ਹੋਰ ਤੇ ਹੋਰ ਤੇ ਹੋ ਜਾਂਦਾ ਵਾ। ਘਰ ਵੀ ਬੈਠਾ ਬੰਦਾ ਸੜ ਜਾਂਦਾ ਵਾ।
ਤੇ ਉਹ ਆਂਟੀ ਆਈ ਸੀ।
ਕਿਹੜੀ ਆਂਟੀ?
ਉਹ ਬੀਜੀ ਜਿਹਨੂੰ ਰਿਸ਼ਤੇ ਦਾ ਉਦਣ ਕਹਿ ਕੇ ਆਏ ਸੀ।
ਅੱਛਾ, ਤੇ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ ਵੀ ਕੀ ਕਹਿੰਦੀ ਸੀ।
ਹਾਂ ਹਾਂ
ਭਾਬੀ ਦੇ ਲਾਗੇ ਬੈਠੀ ਸੀ ਤੇ ਉੱਥੋਂ ਬੈਠੀ ਬੈਠੀ ਤੇ ਚਲੀ ਗਈ ਤੇ ਮੈਂ ਨਹੀਂ।
ਤੇ ਤੂੰ ਤੇ ਤੂੰ ਲਾਗੇ ਚਲ ਜਾਣਾ ਸੀ ਘੜੀ।
ਮੰਮੀ ਮੈਂ ਨਹੀਂ ਲਾਗੇ ਗਈ, ਮੈਂ ਲਾਗੇ ਜਾਂਦੀ ਅਗਲਿਆਂ ਨੇ ਕਹਿਣਾ ਸੀ ਇਹਨਾਂ ਦੀ ਕੁੜੀ ਨੂੰ ਕਿੰਨੀਆਂ ਕਾਹਲੀਆਂ ਵਾ ਰਿਸ਼ਤਾ ਕਰਾਉਣ ਡੀਆਂ, ਤਾਂ ਭਾਬੀ ਨਹੀਂ ਸੀ ਮਾਣ ਹੋਣੀ, ਇਹਨੇ ਛੱਤੀ ਗੱਲਾਂ ਬਣਾ ਦੇਣੀਆਂ ਸੀ ਵੀ ਤੂੰ ਕੀ ਕਰਨ ਆਈ ਆ।
ਹੂੰ।
ਅੱਛਾ, ਵਾਹਵਾ ਚਿਰ ਬੈਠੀ ਕਿ ਛੇਤੀ ਚਲ ਗਈ?
ਨਹੀਂ, ਥੋੜਾ ਕੁ ਚਿਰ ਬੈਠੀ ਤੇ ਚਲ ਗਈ। ਇੰਨਾ ਨਹੀਂ ਮੈਨੂੰ ਪਤਾ ਵੀ ਕੀ ਕਹਿ ਕੇ ਗਈ ਤੇ ਕੀ ਨਹੀਂ ਕਹਿ ਕੇ ਗਈ। ਪੁੱਛ ਲਿਓ ਭਾਬੀ ਨੂੰ ਕੀ ਕਹਿ ਗਈ, ਆਪੇ ਦੱਸੂਗੀ ਕੁਛ।
ਭਾਵੇਂ ਨਖੱਤੀਏ ਮਾਰਤੀ ਹੋਵੇ ਚੂਲੇ ਨੇ, ਪਤਾ ਤਾਂ ਹੈਗਾ ਹੀ ਵੀ ਮਾਂ ਘਰ ਹੈ ਨੀ ਗੀ, ਤੇ ਤੂੰ ਬਿੜਕ ਛਿੜਕ ਰੱਖਦੀ ਵੀ ਕੀ ਬੋਲਦੀ ਹੈ ਤੇ ਕੀ ਨਹੀਂ। ਤੂੰ ਲਾਗੇ ਚਾਹ ਪਾਣੀ ਦੇਣ ਦੇ ਬਹਾਨੇ ਚਲ ਜਾਂਦੀ, ਪਾਣੀ ਧਾਣੀ ਪੁੱਛਦੀਆਂ ਉਹਨੂੰ।
ਮੰਮੀ, ਚਾਹ ਪਾਣੀ ਕੀ ਪਿਉਣਾ ਸੀ? ਬੀਜੀ ਕਿਹੜਾ ਇੰਨਾ ਚਿਰ ਬੈਠੀ, ਮੈਂ ਹੀ ਦਸ ਕੁ ਮਿੰਟ ਬੈਠੀ ਹੋਣੀ ਆ ਤੇ ਉਸੇ ਵੇਲੇ ਚਲ ਗਈ। ਚਾਹ ਪਾਣੀ ਤੇ ਤਾਂ ਪਿਉਂਦੀ ਜੇ ਘੜੀ ਬਹਿੰਦੀ।
ਅੱਛਾ, ਹੁਣ ਇਹ ਮਤਲਬ ਜੇ ਕੋਈ ਦਸ ਮਿੰਟ ਅੱਧਾ ਘੰਟਾ ਪਵੇ ਫੇਰ ਪਾਣੀ ਧਾਣੀ ਪੁੱਛੀਦਾ ਵਾ, ਓਦਾਂ ਪੁੱਛੀਦਾ ਨਹੀਂ। ਜਿਹੜਾ ਕੋਈ ਦਸ ਮਿੰਟ ਆਵੇ ਉਹਨੂੰ ਪਾਣੀ ਪੁੱਛੋ ਹੀ ਨਾ, ਓਦਾਂ ਹੀ ਚੱਲ ਜੇ। ਇਹ ਕਿੱਦਾਂ ਦੀ ਗੱਲ ਰਾਜਵਿੰਦਰ ਗੱਲ ਹੋਈ?
ਉਹ ਮੰਮੀ, ਤੁਸੀਂ ਕਿਉਂ ਮੇਰੇ ਗੱਲ ਪੈਣ ਡੇ ਆ? ਮੈਂ ਭਾਬੀ ਤੋਂ ਡਰਦੀ ਨਹੀਂ ਗਈ। ਭਾਬੀ ਦਾ ਕੀ ਪਤਾ ਸੀ, ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦੀ ਤੇ ਕਿੰਨੀ ਸ਼ਰਮ ਆਉਣੀ ਸੀ।
ਤੇ ਤੂੰ ਵੇਖਿਆ ਵੀ ਨਹੀਂ ਵੀ ਭਾਬੀ ਨੇ ਪਾਣੀ ਧਾਣੀ ਨੂੰ ਪੁੱਛਿਆ ਸਿਆਣੀ ਬਣੀ ਨੂੰ ਕਿ ਨਹੀਂ?
ਮੰਮੀ, ਮੈਂ ਨਹੀਂ ਪੁੱਛਿਆ, ਮੈਂ ਤਾਂ ਬਸ ਮਾੜਾ ਜਿਹਾ ਵੇਖਿਆ ਤੇ ਆਵਾਜ਼ ਹੀ ਸੁਣੀ ਵੀ ਪਤਾ ਨਹੀਂ ਕੀ ਗੱਲਾਂ ਕਰਨੀਆਂ ਸੀ ਤੇ ਕੀ ਨਹੀਂ ਸੀ ਕਰਨੀਆਂ।
ਦੱਸ।
ਇੰਨਾ ਜ਼ਰੂਰ ਪਤਾ ਵੀ ਤੁਹਾਡੇ ਬਾਰੇ ਪੁੱਛਦੀ ਸੀ ਉਹ।
ਦੱਸ, ਮੈਂ ਹੀ ਕਹਿ ਕੇ ਆਈ ਹਾਂ, ਮੈਨੂੰ ਕੀ ਪਤਾ ਇਹਨੇ ਅੱਜ ਹੀ ਆਣਾ ਤੇ ਮੈਂ ਚੱਲ ਘਰੇ ਰਹਿੰਦੀ।
ਤੇ ਕੋਈ ਨਹੀਂ, ਭਾਬੀ ਨੂੰ ਪੁੱਛ ਲਓ, ਭਾਬੀ ਨਾ ਦੱਸੂ ਤੇ ਉਹਨੂੰ ਤੁਸੀਂ ਆਪ ਪੁੱਛ ਲਿਓ। ਉਹਦਾ ਘਰ ਕਿਹੜਾ ਵਿਲੇਖਾ ਹਾਂ ਤੇ ਹੈਗਾ ਵਾ ਦੋ ਘਰ ਛੱਡ ਕੇ।
ਹੂੰ ਹੂੰ ਤੇਰੇ ਕਿਤੇ ਜੇ ਮੈਂ ਭਾਬੀ ਨੂੰ ਪੁੱਛੂ ਤਾਂ ਉਹਨੇ ਮੈਨੂੰ ਸਭ ਕੁਛ ਸੱਚ ਦੱਸ ਦੇਣਾ।
ਦੱਸੂਗੀ ਜੇ ਪੁੱਛੋਗੇ ਤੇ।
ਆਹੋ ਦੱਸੂਗੀ, ਉਹਨੇ ਕੀ ਪਤਾ ਕੀ ਕਹਿਤਾ ਕੀ ਨਹੀਂ, ਜਿਹੜੀ ਵਿਚਾਰੀ ਭੌਂਦੀ ਅੱਡੀ ਆਈ ਤੇ ਭੌਂਦੀ ਅੱਡੀ ਚਲ ਗਈ।
ਤੇ ਫਿਰ ਮੰਮੀ, ਤੁਸੀਂ ਵੀ ਕਿਹੜਾ ਬਿੰਨੇ ਆ, ਤੁਸੀਂ ਕਦੀ ਕਿਸੇ ਪਰਸੀਨੀ ਵੱਲ, ਕਦੀ ਕਿਸੇ ਵੱਲ, ਕਦੀ ਕਿਸੇ ਵੱਲ ਚੱਲ ਜਾਂਦੇ ਆ, ਬੰਦਾ ਘਰ ਬਹਿ ਜਾਂਦਾ ਵਾ। ਆ ਮੀਂਹ ਪੈਂਦੇ ਚ ਵੀ ਤੁਹਾਨੂੰ ਟੇਕ ਨਹੀਂ ਹੈਗੀ।
ਉਹ ਪੁੱਤ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਵਾ, ਇਹ ਥੋੜੀ ਹੁਣ ਮੈਂ ਘਰ ਦੀ ਬੱਝੀ ਆ, ਸੌ ਜਾਣਾ ਗਲੀ ਗੁਆਂਢ ਆਪਣੇ ਭੈਣ ਭਰਾਵਾਂ ਦਾ ਪਤਾ ਲੈਣਾ ਪੈਂਦਾ ਵਾ। ਸ਼ਰੀਕੇ ਜੇ ਪਤਾ ਲੈਣਾ ਨਾ ਜਾਈਏ ਤਾਂ ਤਾਂ ਵੀ ਗੱਲਾਂ ਕਰਦੇ ਅਗਲੇ ਵੀ ਇਹ ਘਰੋਂ ਨਹੀਂ ਨਿਕਲਦੀ ਤਾਂ ਘਰੋਂ ਕੰਮ ਹੀ ਨਹੀਂ ਮੁੱਕਦਾ, ਇਹਨੂੰ ਕਾਹਦੇ ਕੰਮ ਚੜੇ ਆ, ਨੌ ਘਰ ਧੀ ਜਵਾਨ ਘਰ।
ਉਹ ਮੰਮ- ਮੰਮੀ, ਤੁਸੀਂ ਵੀ ਜਾਣਾ ਸੀ ਤੇ ਸੁੱਕ ਪੁੱਕੇ ਚ ਚੱਲ ਜਾਂਦੇ, ਤੁਸੀਂ ਵੀ ਵਰਦੇ ਮੀਂਹ ਚ ਗਏ ਆ।
ਓਹੋ ਪੁੱਤ, ਤੂੰ ਇੱਕੋ ਗੱਲ ਕਰੀ ਜਾਨੀ, ਮੀਂਹ ਵਰਦੇ ਚ ਗਏ ਆ। ਪੁੱਤ ਜਾਣਾ, ਤੇਰੀ ਤਾਈ ਸੱਦਦੀ, ਕਿੰਨੇ ਦਿਨ ਹੋਏ ਕਹਿਣ ਡਈ ਆਈ ਨੀ, ਮੁੜ ਕੇ ਉਦਣ ਵੀ ਨਾ ਜਾ ਕੇ ਤੇ ਮੈਂ ਚੱਲ ਅੱਜ ਕੀ ਕਰਨਾ ਵਾ ਸਾਰੀ ਦਿਹਾੜੀ, ਅੱਜ ਕਿਹੜਾ ਗੋਹਾ ਗਾਹ ਪੱਥਣਾ ਜਾਂ ਕੋਈ ਕੰਮ ਕਰਨਾ, ਤੇ ਚੱਲ ਮੈਂ ਘੜੀ ਹੋਰ ਨਹੀਂ ਵਿਹਲੀ ਆ।
ਕਿਉਂ, ਤੇ ਕੀ ਕੰਮ ਸੀ?
ਮੈਨੂੰ ਕੀ ਪਤਾ ਵੀ ਇਹਨੇ ਆਣਾ ਅੱਜ।
ਤਾਈ ਨੇ ਕੀ ਕਹਿਣਾ ਸੀ ਜਿਹੜਾ ਏਡਾ ਜ਼ਰੂਰੀ ਸੱਦਿਆ ਸੀ?
ਏਦਾਂ ਹੀ ਉਹ ਆਂਦੀ ਬਹਿ ਜਾ, ਕਦੀ ਤੂੰ ਆਈ ਨਹੀਂ ਗਈ ਨਹੀਂ, ਗੱਲਾਂ ਬਾਤਾਂ ਕਰਦੀ ਰਹੀ, ਦੁੱਖ ਸੁੱਖ ਬੋਲਦੀਆਂ ਰਹੀਆਂ, ਪੁਰਾਣੀਆਂ ਹੀ ਗੱਲਾਂ ਕਰਦੀਆਂ ਰਹੀਆਂ।
ਨੌਵਾਂ ਦੀਆਂ ਚੁਗਲੀਆਂ ਕਰਦੀਆਂ ਰਹੀਆਂ ਹੋਣੀਆਂ ਦੋਵੇਂ।
ਨਾ ਉਹਨੇ ਨਵਾਂ ਦੀਆਂ ਕੀਤੀਆਂ ਨਾ ਮੈਂ ਹੀ ਕੀਤੇ, ਅਸੀਂ ਆਪਣੀਆਂ ਹੀ ਗੱਲਾਂ ਕਰਦੀਆਂ ਰਹੀਆਂ, ਕਿਸੇ ਦੀ ਗੱਲ ਨਹੀਂ ਕੀਤੀ ਅਸੀਂ। ਪੁੱਤ ਫੋਨ ਲੈ ਕੇ ਬਹਿ ਗਈ ਆ ਤੇ ਰੋਟੀ ਪਾਣੀ ਕਰ ਲਿਆ ਵਾ?
ਮੰਮੀ ਚੌਲ ਬਣਾਤੇ ਆ, ਆਲੂਆਂ ਦੀ ਸਬਜ਼ੀ ਬਣਾਤੀ ਆ, ਆਟਾ ਗੁੰਨ ਕੇ ਰੱਖ ਦਿੱਤਾ ਵਾ। ਹੁਣ ਇੰਨਾ ਕੰਮ ਨੂੰ ਰਾਜਵਿੰਦਰ ਨੂੰ ਕਿਹਾ ਵੀ ਤੂੰ ਕਰ ਲੈ, ਫੁਲਕੇ ਲਾ ਲਾ।
ਅੱਛਾ, ਸਬਜ਼ੀ ਬਣ ਗਈ?
ਸਬਜ਼ੀ ਬਣ ਗਈ ਆ।
ਅੱਛਾ, ਤੇ ਚੌਲ ਬਣ ਗਏ?
ਆਹੋ।
ਚੱਲ ਚੰਗਾ ਹੋਇਆ।
ਤੁਹਾਨੂੰ ਯਕੀਨ ਨਹੀਂ ਹੈ ਮੇਰੇ ਤੇ?
ਨਹੀਂ ਨਹੀਂ, ਮੈਂ ਤਾਂ ਕਿਹਾ ਵੀ ਚੱਲ ਸਵਖਤਾ ਹੀ ਆ ਤੇ ਝੱਟ ਸਵਾਜ ਤਾਂ ਟਾਈਮ ਨਾਲ ਹੀ ਬਣਾ ਲਈ।
ਮੰਮੀ ਸਾਰੇ ਕੰਮ ਹੋ ਗਏ ਆ, ਬਸ ਆ ਦੋ ਕੁ ਭਾਂਡੇ ਮਾਂਜਣੇ ਆ ਤੇ ਫੁਲਕੇ ਲਾਉਣੇ ਆ। ਚੱਲ ਲਾਗੇ ਉਹ ਫੁਲਕੇ ਲਾ ਦੂਗੀ ਤੇ ਭਾਂਡੇ ਤੇ ਮੈਂ ਹੀ ਮਾਂਜ ਲੈਣੇ ਆ। ਇੱਕ ਕੰਮ ਤੇ ਉਹ ਕਰੇ, ਸਾਰੇ ਕੰਮ ਹੁਣ ਮੇਰੇ ਕੋਲ ਕੱਲੀ ਕੋ ਵੀ ਨਹੀਂ ਨਾ ਹੁੰਦੇ।
ਆਹੋ। ਕੋਈ ਨੀ। ਕੋਈ ਨੀ, ਆਪੇ ਲਾ ਲੂਗੀ ਠਹਿਰ ਕੇ ਜਦੋਂ ਖਾਣੇ ਆ। ਤੇ ਮੈਨੂੰ ਤੂੰ ਇਹ ਦੱਸ, ਅੱਜ ਕੋਈ ਘਰ ਆਇਆ ਸੀ?
ਹਾਂ ਮੰਮੀ, ਆਇਆ ਸੀ।
ਹਾਂ।
ਬੀਜੀ ਆਏ ਸੀ।
ਅੱਛਾ, ਤੇ ਕੀ ਆਂਦੀ ਬੀਜੀ?
ਰਾਜਵਿੰਦਰ ਦਾ ਰਿਸ਼ਤਾ ਲੈ ਕੇ ਆਏ ਸੀ।
ਅੱਛਾ, ਤੇ ਕੀ ਰਿਸ਼ਤਾ ਚੰਗਾ ਦੱਸਦੀ?
ਨਹੀਂ ਮੰਮੀ, ਰਿਸ਼ਤਾ ਇਦਾਂ ਦਾ ਸੀ, ਹੁਣ ਤੁਸੀਂ ਆਪਣਾ ਹਿਸਾਬ ਵੇਖ ਲਓ, ਫਿਰ ਤੁਸੀਂ ਕੱਲ ਨੂੰ ਮੈਨੂੰ ਆਖੋ ਮੈਂ ਜਵਾਬ ਨਾਲੇ ਹੀ ਦੇਤਾ। ਅੱਧਾ ਕਿੱਲਾ ਪੈਲੀ ਦਾ ਸੀ।
ਲੈ। ਅੱਛਾ, ਤੇ ਤੂੰ ਜਵਾਬ ਮੇਰੇ ਪੁੱਛੇ ਤੋਂ ਬਗੈਰ ਹੀ ਦੇਤਾ?
ਫਿਰ ਮੰਮੀ ਤੁਹਾਨੂੰ ਵੀ ਤੇ ਫਿਰ ਉਹਨਾਂ ਮਿਲ ਕੇ ਜਵਾਬ ਹੀ ਦੇਣਾ ਸੀ ਤੁਸੀਂ ਵੀ, ਫਿਰ ਤੁਸੀਂ ਕਿਹੜਾ ਉਹਨਾਂ ਨੂੰ ਹਾਂ ਕਰ ਦੇਣੀ। ਅੱਧਾ ਕਿੱਲਾ ਪੈਲੀ ਦਾ ਸੀ ਤੇ ਪ੍ਰਾਈਵੇਟ ਨੌਕਰੀ ਸੀ ਮੁੰਡੇ ਦੀ।
ਤੇ ਲੈ ਦੱਸ, ਉਹ ਸਿਆਣੀ ਬਿਆਣੀ ਆਈ ਤੇ ਉਹ ਕਹਿੰਦੀ ਹੋਊਗੀ ਵੀ ਐਡੀ ਇਹਦੀ ਨਹੁੰ ਮੂੰਹ ਜ਼ੋਰ ਵਾ ਜਿਹੜੀ ਇਹ ਗੱਲ ਆਪੇ ਜਵਾਬ ਦੇਤਾ, ਸੱਸ ਨੂੰ ਪੁੱਛਿਆ ਕਿਛਿਆ ਨਹੀਂ, ਨਾ ਉਹਨੂੰ ਡੀਕਿਆ।
ਮੰਮੀ, ਮੈਂ ਜਵਾਬ ਏਦਾਂ ਪੱਕਾ ਵੀ ਨਹੀਂ ਦਿੱਤਾ ਕੋਈ। ਉਹ ਕਹਿੰਦੇ ਮੈਂ ਇੱਕ ਵਾਰੀ ਫੇਰ ਮਿਲੂੰਗੀ ਤੇਰੀ ਸੱਸ ਨੂੰ। ਮੈਂ ਕਿਹਾ ਸੀ ਸੱਤ ਅੱਠ ਕਿੱਲਿਆਂ ਵਾਲਾ ਲੱਭਿਓ ਜਿਹੜੇ ਜਿੱਥੇ ਕੁੜੀ ਸੌਖੀ ਰਵੇ। ਹੋਰ ਮੈਂ ਮਾੜਾ ਤਾਂ ਨਹੀਂ ਨਾ ਸੋਚਿਆ ਰਾਜਵਿੰਦਰ ਬਾਰੇ।
ਅੱਛਾ।
ਹੁਣ ਮੈਂ ਉਹਨੂੰ ਬਹੁਤੇ ਤੇ ਨਹੀਂ ਭਾਬੀ ਬਣ ਕੇ ਵਿਖਾਇਆ, ਉਹ ਲੋਕਾਂ ਦੀਆਂ ਭਾਬੀਆਂ ਵਰਗੀ ਨਹੀਂ ਕਿ ਮੈਂ ਓਦਾਂ ਤੁਸੀਂ ਮੈਨੂੰ ਬਦਨਾਮ ਕੀਤਾ ਵਾ।
ਪਰ ਪੁੱਤ, ਜੇ ਉਹ ਆਈ ਸੀ ਤੇ ਉਹਨੇ ਚੰਗਾ ਹੀ ਰਿਸ਼ਤਾ ਵੇਖਿਆ ਨਾ, ਮਾੜਾ ਵੀ ਨਹੀਂ ਏਡਾ ਵੇਖਿਆ ਨਾ। ਜੇ ਪ੍ਰਾਈਵੇਟ ਵੀ ਕਈ ਨੌਕਰੀਆਂ ਦੇ ਐਵੇਂ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਮੁੰਡੇ ਲੈਣ ਡਏ।
ਫਿਰ ਵੀ ਮੰਮੀ, ਪੈਲੀ ਦਾ ਬੜਾ ਆਸਰਾ ਹੁੰਦਾ ਜਨਾਨੀ ਨੂੰ, ਇਹ ਤੁਹਾਨੂੰ ਵੀ ਪਤਾ ਵਾ। ਨੌਕਰੀ ਦਾ ਕੀ ਪਤਾ ਕਿਹੜੇ ਵੇਲੇ ਅਗਲੇ ਲਾ ਦੇਣਾ। ਸਰਕਾਰੀ ਨੌਕਰੀ ਦਾ ਤਾਂ ਪਤਾ ਹੁੰਦਾ, ਬਾਅਦ ਚ ਭੱਜਾ ਹੁੰਦਾ ਵਾ ਵੀ ਇਹ ਰਿਟਾਇਰ ਹੋ ਗਏ ਉਹਨਾਂ ਨੇ ਘਰ ਆਉਣਾ ਵਾ, ਤੇ ਇਹ ਪ੍ਰਾਈਵੇਟ ਨੌਕਰੀ ਦਾ ਜਦੋਂ ਮਰਜ਼ੀ ਘਰ ਘਲਾ ਦੇਣ ਅਗਲੇ। ਤੁਸੀਂ ਵੀ ਗੱਲ ਨੂੰ ਸਮਝੋ ਨਾ, ਤੁਸੀਂ ਮੈਨੂੰ ਦੁਸ਼ਮਣ ਨਾ ਸਮਝੋ ਰਾਜਵਿੰਦਰ ਦਾ, ਮੈਂ ਵੀ ਉਹਦੀ ਕੋਲ ਲੱਗਦੀ ਆ, ਕੋਈ ਚੰਗਾ ਹੀ ਸੋਚੂੰਗੀ।
ਦੁਸ਼ਮਣ ਤਾਂ ਮੈਂ ਨਹੀਂ ਸਮਝਣ ਡਈ, ਪਰ ਵੇਖ ਪੁੱਤ, ਹੁਣ ਪਹਿਲਾ ਰਿਸ਼ਤਾ ਆਇਆ ਸੀ, ਕੋ ਸੋਚਦੀ ਵਿਚਾਰਦੀ ਸਲਾਹ ਕਰਕੇ ਫੇਰ ਉਹਨੂੰ ਕਿਸ ਤਰੀਕੇ ਜੇ ਨਾਲ ਜਵਾਬ ਦਿੰਦੇ ਵੀ ਭੈਣ ਜੀ, ਮਾਤਾ, ਕੋਈ ਗੱਲ ਨਹੀਂ, ਏਦਾਂ ਦਾ ਨਹੀਂ, ਥੋੜਾ ਜਿਹਾ ਏਦਾਂ ਦਾ ਰਿਸ਼ਤਾ। ਤੂੰ ਉਦੋਂ ਉਹ ਗੱਲ ਵੀ ਠੱਪ ਦੀ ਨੀ ਸੋਟਾ ਮਾਰਨ ਵਾਲੀ ਗੱਲ ਕਰਤੀ।
ਚਲੋ ਮੰਮੀ ਠੀਕ ਆ, ਜੇ ਪਹਿਲਾ ਰਿਸ਼ਤਾ ਆਇਆ ਨਾ, ਜੇ ਤੁਹਾਨੂੰ ਕੋਈ ਡਾਊਟ ਆ ਨਾ ਮੇਰੇ ਤੇ, ਏਦਾਂ ਕਰ ਲਓ, ਕਰ ਲਓ ਰਿਸ਼ਤਾ, ਮੈਂ ਨੀ ਤੁਹਾਨੂੰ ਡੱਕਦੀ, ਫਿਰ ਆਪੇ ਹੀ ਭੁਗਤਿਓ, ਫਿਰ ਅਸੀਂ ਨੀ ਇਹਦੇ ਚ ਹਾਮੀ ਭਰਨੀ।
ਨਹੀਂ, ਉਸੇ ਵੇਲੇ ਤੈਨੇ ਹੱਥ 'ਚ ਫੜਿਆ ਨਹੀਂ, ਤੈਨੂੰ ਉਸੇ ਵੇਲੇ ਕਰ ਦੇਣਾ ਸੀ, ਸਲਾਹ ਨਾਲ ਹੀ ਕਰਨਾ ਸੀ।
ਜਦੋਂ ਮੰਮੀ ਇੱਕ ਵਾਰੀ ਅਸੀਂ ਹਾਂ ਕਰ ਦਿੰਦੇ, ਫਿਰ ਅਗਲੇ ਨੇ ਉਹਨਾਂ ਨੂੰ ਦੱਸ ਦੇਣਾ ਸੀ ਤੇ ਫਿਰ ਵੇਖ ਵਾਲੇ ਤੇ ਤੱਕ ਗੱਲ ਪਹੁੰਚਣੀ, ਫਿਰ ਬਾਅਦ ਚ ਨਾ ਕਰਨੀ, ਉਹਦੇ ਨਾਲੋਂ ਚੰਗਾ ਹੁਣ ਨਾ ਕੀਤੀ ਮਾੜਾ ਵਾ।
ਤੂੰ ਤੂੰ ਚੱਲ ਆਈ ਸੀ, ਉਹਨੂੰ ਪਾਣੀ ਧਾਣੀ ਪਿਆਲਦੀ ਤੇ ਉਨੀ ਦੇਰ ਨੂੰ ਮੈਂ ਆ ਹੀ ਜਾਣਾ ਸੀ। ਮੈਂ ਕਿਹੜੀ ਕਿਤੇ ਚਲ ਗਈ ਹਾਂ ਕਿਤੇ।
ਚੰਗਾ ਬਾਬਾ, ਤੁਸੀਂ ਨੀ ਵਾਰੇ ਆਉਣਾ।
ਚੰਗਾ, ਤੈਨੂੰ ਤਾਂ ਅੱਗੇ ਕੋਈ ਪੁੱਛਣ ਦਾ ਫਾਇਦਾ ਹੀ ਨਹੀਂਗਾ।
ਹਾਂ। ਨਹੀਂ ਨਹੀਂ, ਮੈਨੂੰ ਪੁੱਛਣ ਦਾ ਨਹੀਂ ਫਾਇਦਾ, ਮੈਂ ਤੁਹਾਡਾ ਚੰਗਾ ਜੋ ਸੋਚ ਲੈਨੀ ਆ। ਉਹ ਕਿਤੇ ਹਾਂ ਕੀਤੀ ਹੁੰਦੀ ਤੇ ਆਪੇ ਵੇਖ ਵਿਖਾਲਾ ਹੋ ਕੇ ਤੇ ਕੰਮ ਨਿਬੜ ਜਾਂਦਾ, ਫਿਰ ਠੰਡ ਪੈ ਜਾਂਦੀ ਤੁਹਾਨੂੰ। ਹਾਂ।
ਕੋਈ ਪਤਾ ਨਹੀਂ ਲੱਗਦਾ, ਆਪੇ ਸਾਰੇ ਕੰਮ ਕਰੀ ਜਾਂਦੀ ਹੈ।
ਮੰਮੀ, ਕੀ ਗੱਲ ਹੋਇਆ, ਬੜਾ ਬੁੜਬੁੜ ਕਰਨ ਡਏ ਆ?
ਨਹੀਂ, ਉਹ ਤੇ ਆਂਟੀ ਨੂੰ ਕਿਹਾ ਸੀ ਰਿਸ਼ਤੇ ਵੱਲੋਂ ਤੇ ਉਹ ਆਈ ਸੀ ਤੇ ਉਹਨੇ ਸਾਹਿਬਾ ਨੇ ਬਾਹਰ ਹੀ ਜਵਾਬ ਦੇ ਦਿੱਤਾ ਆਪੇ ਗੱਲਾਂ ਬਾਤਾਂ ਕਰਕੇ।
ਆਹੋ। ਕਿਉਂ?
ਤੇ ਮੈਂ ਤਾਂ ਹੀ ਕਿਹਾ ਨਾ ਧਿਆਨ ਰੱਖ ਤੂੰ।
ਜਵਾਬ ਕਾਹਤੋਂ ਦੇਤਾ? ਓਹੋ, ਜਵਾਬ ਕਾਹਤੋਂ ਦਿੱਤਾ? ਕੋਈ ਕਾਰਨ ਹੀ ਹੋਊਗਾ ਜਿਹੜਾ ਜਵਾਬ ਦਿੱਤਾ ਵਾ।
ਨਹੀਂ, ਕਾਰਨ ਕਹਿੰਦੀ ਇਹ ਪ੍ਰਾਈਵੇਟ ਨੌਕਰੀ ਸੀ ਤੇ ਪੈਲੀ ਥੋੜੀ ਸੀ।
ਪੈਲੀ ਕਿੰਨੀ?
ਪਤਾ ਨਹੀਂ, ਅੱਧਾ ਕਿੱਲਾ ਹੀ ਘਰਿਆ ਕਹਿਣ ਡਈ।
ਤੇ ਫਿਰ ਮੰਮੀ ਚੰਗਾ ਹੋਇਆ ਜਵਾਬ ਦੇਤਾ ਕਿ ਤੂੰ ਮੈਨੂੰ ਧੱਕਣਾ ਹੀ ਸੀ। ਮੈਂ ਕਹਿੰਦੀ ਭਾਬੀ ਨੇ ਬਹੁਤ ਵਧੀਆ ਕੀਤਾ ਵੀ ਤੂੰ ਮੈਨੂੰ ਗਲੋਂ ਲਾਉਣਾ ਵੀ ਅੱਧਾ ਕਿੱਲੇ ਵਾਲੇ ਦੇ ਘਰ ਮੈਂ ਚੱਲ ਜਾ।
ਪੁੱਤ।
ਫੇਰ ਵੀ ਸਿਆਣੀ ਬਣੇ ਤੇ ਹਲੀਮੀ ਨਾਲ ਗੱਲ ਕਰੀਦੀ ਹੁੰਦੀ।
ਉਹ ਮੰਮੀ ਚੰਗਾ ਹੋਇਆ ਭਾਬੀ ਨੇ ਜਵਾਬ ਦਿੱਤਾ, ਜੇ ਤੁਸੀਂ ਜਵਾਬ ਦਿੰਦੇ ਨਾ ਅਗਲਿਆਂ ਨੇ ਕਹਿਣਾ ਪਹਿਲੋਂ ਰਿਸ਼ਤੇ ਨੂੰ ਕਹਿੰਦੀ ਫਿਰਦੀ ਸੀ, ਹੁਣ ਜਵਾਬ ਦਿੰਦੀ ਫਿਰਦੀ। ਬੜਾ ਵਧੀਆ ਤੁਹਾਨੂੰ ਤੇ ਨਹੀਂ ਨਾ ਕੋ ਕਿਸੇ ਨੇ ਮਾੜਾ ਚੰਗਾ ਕਿਹਾ।
ਜੇ ਮੰਮੀ ਉਹਨੇ ਕੋਈ ਚੰਗਾ ਕੰਮ ਕਰ ਹੀ ਦਿੱਤਾ ਤੇ ਤੁਸੀਂ ਤਾਂ ਵੀ ਉਹਦੇ ਦੁਆਲੇ ਹੋਏ ਰਹਿੰਦੇ।
ਮੈਂ ਦਿਵਾਲੇ ਨਹੀਂ ਹੋਈ, ਮੈਂ ਓਦਾਂ ਕਿਹਾ ਚੱਲ ਵਿਚਾਰੀ ਆਈ ਸੀ, ਚਾਹ ਪਾਣੀ ਪਿਆਲਦੀ ਉਹਨੂੰ, ਪਾਣੀ ਧਾਣੀ ਪੁੱਛਦੀ, ਮੈਨੂੰ ਤਾਂ ਲੱਗਦਾ ਓਦਾਂ ਹੀ ਤੋਰ ਦਿੱਤੀ, ਭੁੱਖੀ ਤੇ ਹੀ ਕੱਢਤੀ ਉਹਨੂੰ।
ਨਾ ਮੰਮੀ
ਆਹੋ, ਤੁਸੀਂ ਬਸ ਨੁਕਸ ਕੱਢਣਾ ਹੁੰਦਾ ਕੋਈ ਨਾ ਕੋਈ।
ਆਹ
ਉਹਨੇ ਮੈਨੂੰ ਸਾਰੀ ਗੱਲਬਾਤ ਦੱਸਤੀ ਕਿ ਅੱਧੇ ਕਿੱਲੇ ਦੀ ਫਾਇਦਾ ਦੇਣਾ ਸੀ ਕੁੜੀ ਨੂੰ।
ਚੱਲ ਚੰਗਾ ਕੀਤਾ ਭਰਾਵਾ।
ਆ ਵੀਰ ਮੰਮੀ ਦਾ ਵੀ ਕੋਈ ਹਾਲ ਨਹੀਂ, ਦੱਸ ਧੱਕਾ ਦੇਣਾ ਮੈਨੂੰ ਦੱਸੋ ਓਦਾਂ ਹੀ ਨਹੀਂ ਤੇ
ਨਹੀਂ ਨਹੀਂ, ਧੱਕਾ ਤੈਨੂੰ ਮੈਂ ਕਾਹਦਾ ਦੇਣਾ ਸੀ, ਓਦਾਂ ਮੈਂ ਇਹ ਸੋਚਦੀ ਵੀ ਚੱਲ ਬੰਦਾ ਗਰ ਤਰੀਕੇ ਜੇ ਨਾਲ ਨੂੰ ਦੇ ਦਿੰਦਾ ਜਵਾਬ।
ਤੇ ਕੀ ਪਤਾ ਤਰੀਕੇ ਨਾਲ ਹੀ ਜਵਾਬ ਦਿੱਤਾ ਹੋਵੇ, ਠਾਹ ਸੋਟਾ ਥੋੜੀ ਮਾਰਿਆ ਹੋਊਗਾ।
ਮੰਮੀ ਅਗਲੀ ਨੇ ਭਾਵੇਂ ਗੁੱਸਾ ਕੀਤਾ ਨਾ ਕੀਤਾ, ਤੁਸੀਂ ਆਪਣਾ ਬੀਬੀ ਵਧਾ ਲੈਣਾ ਵਾ।
ਮੈਨੂੰ ਤਾਂ ਨਮੋਸ਼ੀ ਆਉਂਦੀ ਆ ਵੀ ਸਿਆਣੀ ਬਣੀ ਹੈਗੀ ਸੀ।
ਲੈ ਉਹ ਮੰਮੀ ਮੈਂ ਆਉਣਾ ਕਿੱਥੋਂ ਸੀ, ਗੇਜਾ ਟੱਕਰਿਆ ਸੀ, ਆਂਦਾ ਬੀਬੀ ਨੂੰ ਛੁੱਟੀ ਮਿਲ ਗਈ ਆ ਤੇ ਆ ਜਿਓ ਪਤਾ ਲੈ ਜਿਓ।
ਚੱਲ ਦੱਸ ਤੂੰ ਕਿੱਥੋਂ ਆਇਆ? ਅੱਛਾ, ਠੀਕ ਠਾਕ ਵਾ?
ਆਓ ਠੀਕ ਹੋ, ਤੇ ਮੈਂ ਆਂਦਾ ਸੀ ਮੈਂ ਜਾਵਾਂ ਹੁਣ, ਤੇ ਮੈਂ ਤੇਰੀ ਮੰਮੀ ਨੂੰ ਪੁੱਛ ਲੈਣਾ ਨਾਲ ਜਾਣਾ ਕਿ ਨਹੀਂ ਜਾਣਾ।
ਵੇ ਛੱਡ, ਹੁਣ ਹਸਪਤਾਲੋਂ ਆਈ ਆ, ਦਵਾਈਆਂ ਦੁਈਆਂ ਖਾਧੀਆਂ, ਮੁਸ਼ਕ ਮਸ਼ਕ ਕਹਿਰਦੀ ਆਉਂਦੀ ਦਵਾਈਆਂ ਦੀ, ਤੇ ਸਵੇਰੇ ਚੱਲਾਂਗੇ, ਨਾਲੇ ਤਾਂ ਸੌ ਜਣਾ ਇਕੱਠਾ ਆਣਾ, ਹੁਣ ਬੜਾ ਪਤਾ ਲੱਗਣ ਡਿਆ ਵੀ ਕੌਣ ਆਇਆ ਤੇ ਕੌਣ ਨਹੀਂ ਆਇਆ। ਸਹਿਜੇ ਨਾ ਜਾਵਾਂਗੇ, ਕਾਹਲਾ ਨਾ ਪੈ।
ਚਲੋ ਤੁਹਾਡੀ ਮਰਜ਼ੀ ਹੈ, ਮੈਂ ਤੁਹਾਡੀ ਰਾਏ ਲੈਣੀ ਆਇਆ, ਸਵੇਰੇ ਜਾਣਾ ਸਵੇਰੇ ਚੱਲ ਜਾਂਗੇ।
ਆ ਸਵੇਰੇ ਚੱਲ ਜਾਂਗੇ, ਕਿਤੇ ਨੀ ਹਨੇਰੀ ਆ ਚਲੀ, ਹੁਣ ਉਹਨੇ ਇੱਥੇ ਰਹਿਣਾ ਨਾ, ਠੀਕ ਠਾਕ ਵਾ।
ਓਏ ਆਹੋ ਉਦਾਂ ਦਾ ਠੀਕ ਹੀ ਆ, ਪਰ ਮੈਂ ਤੁਹਾਨੂੰ ਦੱਸਦਾ ਮੇਰਾ ਚੇਤਾ ਵੀ ਉਦਾਂ ਦਾ ਕਿਹੜੀ ਕੰਮ ਤੇ ਨਹੀਂ, ਮੈਨੂੰ ਚੇਤਾ ਭੁੱਲ ਜੇ, ਤੇ ਜੇ ਮੇਰੇ ਕੋਲ ਨਾ ਜਾਵੇ ਤੁਸੀਂ ਸਵੇਰੇ ਜਾ ਕੇ ਚੇਤੇ ਨਾਲ ਪਤਾ ਲੈ ਆਇਓ।
ਲੈ ਆਵਾਂਗੇ ਕੋਈ ਗੱਲ ਨੀ।
ਫਿਰ ਤੁਹਾਨੂੰ ਪਤਾ ਵਾ ਨੂੰਹਾਂ ਉਹਨਾਂ ਦੇ ਝੱਟ ਬੂਥਾ ਵਿੰਗਾ ਕਰ ਲੈਂਦੀਆਂ ਵਾ ਕਿ ਭਾਜੀ ਹੁਣੀ ਨਹੀਂ ਆਏ, ਚਾਚੀ ਨਹੀਂ ਆਈ, ਬੰਦਾ ਕਿਹੜਾ ਕੰਮ ਕਰੇ ਨਾ ਕਰੇ।
ਹਾਂ ਉਹ ਤਾਂ ਕਰ ਲੈ, ਕੋਈ ਨੀ, ਸਵੇਰੇ ਜਾ ਕੇ ਤਾਂ ਪਤਾ ਲਵਾਂਗੇ ਸਹਿਜ ਵੇ ਨਾਲ, ਹੁਣ ਤੱਤੀ ਫੱਟੀ ਨਹੀਂ ਜਾਣਾ ਜੂਣਾ ਹੈਗਾ।
ਏਦਾਂ ਕਰੋ ਬਲਜੀਤ ਨੂੰ ਫਿਰ ਨਾਲ ਹੀ ਲੈ ਜਾਓ, ਨੂੰਹ ਸਾਸੀ ਚੱਲ ਜਿਓ ਤੁਸੀਂ।
ਪੁੱਛ ਲੂੰਗੀ ਬਲਜੀਤ ਨੂੰ, ਜੇ ਨਾਲ ਤੁਰੂ ਤਾਂ ਹੀ ਆ।
ਚੱਲ ਜਾਣਾ ਵਾ ਉਹਨੇ, ਉਹਨੂੰ ਸ਼ਰੀਕੇ ਭਾਈ ਚੱਲਦਾ ਕਰਾਓ ਦਰਸ਼ਨ ਮਿਲੇ ਸਾਰਿਆਂ ਦੇ।
ਕੋਈ ਨੀ ਸਵੇਰੇ
ਉਹ ਅੱਗੇ ਮੈਨੂੰ ਆਂਦੀ ਕਿ ਤੁਸੀਂ ਕਿਤੇ ਖੜਦੇ ਨਹੀਂ ਮੈਨੂੰ।
ਤੇਰੇ ਨਾਲ ਜੋ ਜਾਂਦੀ, ਹੜ ਨਾਲ ਜਾਂਦੀ।
ਕਿੱਥੇ ਮੰਮੀ ਮੇਰੇ ਨਾਲ ਜਾਂਦੀ ਆ ਜਾ ਕੇ ਤੇ ਸ਼ਾਪਿੰਗ ਕੀ ਕਿਤੇ ਇੱਕ ਦੋ ਸੂਟ ਲੈਣ ਦੇ, ਤੂੰ ਇਹੋ ਗੱਲ ਛੱਡਦੇ ਨਹੀਂ ਮੁੜ ਕੇ ਫੇਰ।
ਹਾਂ ਹੂੰ
ਚੱਲ ਵੀਰ ਛੱਡੋ ਹੁਣ ਪੁਰਾਣੀਆਂ ਗੱਲਾਂ ਲੈ ਕੇ ਫੇਰ ਨਾ ਲੜ ਪਿਓ।
ਤੇ ਚੱਲ ਹੁਣ ਤੂੰ ਇੱਥੇ ਬੈਠੀ ਰਹਿਣਾ ਵਾ ਤਾਂ ਲੱਗੀ ਆ।
ਰੋਟੀ ਪਾਣੀ ਪਕਾ ਲਾ।
ਰੋਟੀ ਭਾਬੀ ਨੇ ਬਣਾਈ ਨਹੀਂ ਆ?
ਉਹਨੇ ਸਬਜ਼ੀ ਬਣਾ ਲਈ ਆ, ਚੌਲ ਵੀ ਬਣਾ ਲਏ ਆ, ਆਟਾ ਗੁੱਝਾ ਹੀ ਆ ਤੇ ਚਾਰ ਫੁਲਕੇ ਲਾ ਲਾ।
ਲੈ
ਕੋਈ ਗੱਲ
ਉਹ ਆਂਦੀ ਉਹਨੂੰ ਕਹਿ।
ਫਿਰ ਬਣ ਗਈ ਗੱਲ ਕਿ ਫੇਰ ਤੁਸੀਂ ਕਿਦਾਂ ਦੇ ਮਾਰੀ ਆ
ਆਹੋ ਲੈ
ਉਹ ਭਰਾਵਾ ਹੀ ਨਹੀਂ ਵੀਰ ਕਹਿੰਦੇ ਭਾਬੀ ਮਾੜੀ ਐ,
ਅਸੀਂ ਮਾੜੇ ਭਰਾਵਾ, ਉਹ ਨਹੀਂ ਮਾੜੀ, ਸਾਡਾ ਕਹਿਣਾ
ਲੈ।
ਚੰਗੀ ਆ।
ਛੱਡ ਤੂੰ।
ਤੁਸੀਂ ਰੋਟੀ ਖਾਣੀ ਨਾ ਭਾਬੀ ਨੂੰ ਕਹੋ ਤੁਹਾਨੂੰ ਚੌਲ ਪਾ ਕੇ ਦਿੰਦੀ ਆ ਤੇ ਮੈਂ ਉਹਨਾਂ ਚ ਰੋਟੀਆਂ ਲਾ ਦਿੰਦੀ ਆ।
ਉਹ ਮਾਈਏ ਮੈਂ ਤੈਨੂੰ ਏਦਾਂ ਮਖੌਲ ਕਰਦਾ ਰਹਿੰਦਾ ਵਾਂ।
ਹਾਂ ਮਖੌਲ ਕਰਦਾ ਤੂੰ, ਮਖੌਲ ਵੀ ਏਦਾਂ ਨੀ ਨਾ ਕਰਦਾ, ਸੜੇ ਤੋਂ ਮਖੌਲ ਕਰਦਾ।
ਲੈ
ਮੈਨੂੰ ਹੁਣ ਕੀ ਪਤਾ ਗੁੱਸੇ ਨਾਲ ਨਾ ਕਿ।
ਉਹ ਚੱਲ ਮੰਮੀ ਛੱਡੋ ਗੱਲਾਂ ਨੂੰ, ਚਲੋ ਖਾਓ
ਆ ਜਾ ਇਕੱਠੇ ਬਹਿ ਕੇ ਰੋਟੀ ਖਾਈਏ,
ਚੱਲ ਚੱਲ ਚੱਲ
ਰੋਟੀ ਪਾਣੀ, ਮੈਂ ਵੀ ਆਉਣੀ ਆ।
ਆ ਜਾ।
ਚੱਲ ਆ ਪੁੱਤ ਰੋਟੀ।
ਏਦਾਂ ਕਰੀ ਸਲਾਦ ਚੀਰ ਲਈ ਮਸਾਂ ਨਾਲ।
ਚੰਗਾ ਚੰਗਾ ਚੀਰ ਦੂੰਗੀ।